ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਬਾਬਾ ਜੀ, ਜਿਹੜੀਆਂ ਬਾਰ-ਬਾਰ ਇਹ ਗੱਲਾਂ ਹੋ ਰਹੀਆਂ ਨੇ ਕਿ ਕੁਝ ਲੋਕਾਂ ਵੱਲੋਂ ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਕਿਹਾ ਜਾ ਰਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਜੀ ਨੇ ਜਦੋਂ ਇਲੈਕਸ਼ਨ ਲੜੀ ਆ ਤੇ ਕਿਹਨਾਂ ਕੋਲੋਂ ਪੁੱਛ ਕੇ ਲੜੀ ਆ, ਕੁਝ ਉਹਦੇ ਸੰਬੰਧੀ ਆਪ ਜੀ ਜਾਣਕਾਰੀ ਦੇ ਸਕਦੇ ਹੋ?
ਜੀ।
ਹਾਂਜੀ।
ਉਹਦੇ ਸੰਬੰਧੀ ਅਸੀਂ ਇਹ ਜਾਣਕਾਰੀ ਦੇ ਸਕਦੇ ਹਾਂ, ਜਦੋਂ ਉੱਥੇ ਅਸੀਂ ਮੋਰਚਾ ਢਾਈ ਮਹੀਨੇ ਸਾਡਾ ਮੋਰਚਾ ਲੱਗਾ ਰਿਹਾ ਅਤੇ ਮਹੀਨਾ ਪੂਰੇ ਸਰਪੰਚ, ਪਿੰਡਾਂ ਦੀਆਂ ਪੰਚਾਇਤਾਂ, ਜਿਹੜੇ ਮੋ ਮੋਹਤਬਾਰ ਬੰਦੇ ਸੀ ਉਹ ਆਉਂਦੇ ਰਹੇ ਨੇ ਨਾਲ ਪੰਚ ਸਰਪੰਚ, ਉਹ ਸਾਡੇ ਕੋਲ ਆਣ ਕੇ ਆਂਦੇ ਸੀ ਅੰਮ੍ਰਿਤਪਾਲ ਨੂੰ ਖਿਲਾਰੋ।
ਹੂੰ ਜੀ ਹੂੰ
ਪਹਿਲਾਂ ਕਿਹਾ ਅਸੀਂ ਨਹੀਂ ਖਿਲਾਰਨਾ, ਫਿਰ ਜਦੋਂ ਸਾਡਾ ਜ਼ਿਆਦਾ ਜ਼ੋਰ ਪਿਆ ਇਹਨਾਂ 'ਤੇ ਅਤੇ ਫਿਰ ਖਿਲਾਰਨਾ ਪਿਆ ਵੀ ਉਹਨਾਂ ਆਖਿਆ ਖਿਲਾਰੋ, ਅਸੀਂ ਵੋਟਾਂ ਪਾਵਾਂਗੇ, ਨਾਲ ਵੀ ਤੁਰਾਂਗੇ, ਪਾਰਟੀ ਬਾਜੀ ਤੋਂ ਉੱਥੇ ਉੱਠ ਕੇ, ਅਸੀਂ ਪਾਰਟੀਆਂ ਦੇ ਨਾਲ ਨਹੀਂ ਤੁਰਨਾ।
ਜੀ ਜੀ।
ਪਾਰਟੀਆਂ ਵਾਲੇ ਆਖਣਾ ਅਸੀਂ ਇੱਕ ਅੰਮ੍ਰਿਤਪਾਲ ਨੂੰ ਵੋਟਾਂ ਪਾਉਣੀਆਂ ਨੇ। ਕੁਛ ਬੰਦੇ ਆਂਹਦੇ ਨੇ ਵੀ ਅੰਮ੍ਰਿਤਪਾਲ ਨੇ ਕਿਸੇ ਤੋਂ ਪੁੱਛਿਆ ਨਹੀਂ ਗਾ, ਕਿਸੇ ਤੋਂ ਦੱਸਿਆ ਨਹੀਂ ਗਾ, ਉੱਤੋਂ ਰੱਬ ਦੇ ਉਤਰਿਆ ਅਤੇ ਰੱਬ ਦੇ ਥੱਲੇ ਚਲਾ ਗਿਆ। ਅਤੇ ਉੱਥੇ ਉਹ ਚਾਰ ਕੁ ਜੀਅ ਘਰ ਦੇ ਸੀ, ਚਾਰ ਕੁ ਸੀ ਜਿਹੜੇ ਆਂਹਦੇ ਜਿਹਨਾਂ ਖਿਲਾਰ ਦਿੱਤਾ ਹੈ। ਉੱਥੇ ਚਾਰ ਜੀਅ ਘਰ ਦੇ ਨਹੀਂ ਸੀ, ਉੱਥੇ ਹਜ਼ਾਰਾਂ ਜੀਅ ਰਾਤ ਨੂੰ ਆਉਂਦੇ ਸੀ, ਹਜ਼ਾਰਾਂ ਜੀਅ ਆਉਂਦੇ ਸੀ, ਜਿਹੜੇ ਲੋਕਾਂ ਦੇ ਮੈਂਬਰ ਸਰਪੰਚ ਸਾਰੇ ਆਉਂਦੇ ਸੀ ਅਤੇ ਉਹ ਆਣ ਕੇ ਆਂਹਦੇ ਸੀ ਭਾਈ ਤੁਸੀਂ ਅੰਮ੍ਰਿਤਪਾਲ ਨੂੰ ਖਿਲਾਰੋ। ਅਸੀਂ ਫਿਰ ਅੰਮ੍ਰਿਤਪਾਲ ਨੂੰ ਖਿਲਾਰਨਾ ਸੀ, ਖਿਲਾਰ ਦਿੱਤਾ। ਫਿਰ ਗੱਲ ਹੋਈ ਵੀ ਉੱਤੋਂ ਕਿਹੜਾ ਉੱਤੋਂ ਰੱਬ ਦੇ ਉਤਰਿਆ ਸੀ ਵੀ ਥੱਲੇ ਆਣ ਕੇ ਤੇ ਪੰਥ ਚੜ੍ਹ ਗਿਆ ਸੀ। ਪੰਥ ਰੱਬ ਤੋਂ ਨਹੀਂ ਉਤਰਿਆ, ਸਾਡਾ ਗੁਰੂ ਰਾਮਦਾਸ ਉਤਰਿਆ ਸੀ। ਗੁਰੂ ਰਾਮਦਾਸ ਥੱਲੇ ਉਤਰਿਆ ਸੀ, ਉਹਨੇ ਸਾਨੂੰ ਆਖਿਆ ਖਿਲਾਰੋ, ਤੇ ਅਸੀਂ ਖਿਲਾਰਿਆ ਤੇ ਰਾਮਦਾਸ ਗੁਰੂ ਉੱਤੇ ਚੜ੍ਹ ਗਿਆ ਸੀ। ਅਸੀਂ ਢਾਈ ਮਹੀਨੇ ਤਪੱਸਿਆ ਕੀਤੀ ਏ, ਢਾਈ ਮਹੀਨੇ ਪੂਰੀ, ਤੇ ਸਾਨੂੰ ਗੁਰੂ ਗੁਰੂ ਰਾਮਦਾਸ ਨੇ ਸਾਡੀ ਬਾਂਹ ਫੜੀ ਏ। ਬਾਂਹ ਫੜ ਕੇ ਹੁਣ ਜਿੱਥੇ ਵੀ ਅਸੀਂ ਜਾਂਦੇ ਹਾਂ ਪਿੰਡਾਂ 'ਚ, ਪਿੰਡਾਂ ਦੇ ਪਿੰਡ ਸਾਨੂੰ ਆਂਹਦੇ ਨੇ ਅਸੀਂ ਅੰਮ੍ਰਿਤਪਾਲ ਨੂੰ ਵੋਟਾਂ ਪਾਉਣੀਆਂ ਨੇ, ਪਾਰਟੀ ਬਾਜੀ ਤੋਂ ਉੱਤੇ ਉੱਠ ਕੇ, ਵੀ ਜਿੰਨਾ ਪਿੰਡਾਂ ਜਾਂਦੇ ਉਹ ਆਂਹਦੇ ਪਾਰਟੀ ਬਾਜੀ ਤੋਂ ਉੱਤੇ ਉੱਠ ਕੇ ਵੋਟਾਂ ਪਾਉਣੀਆਂ ਨੇ। ਹੁਣ ਮੈਂ ਮਹੂ ਤੋਂ ਸੁਣਦਾ ਪਿਆ ਹਾਂ, ਜਿਹੜੀ ਕਿਸਾਨ ਯੂਨੀਅਨ ਦੇ ਬੰਦੇ ਨੇ ਉਹ ਉਹਨਾਂ ਦੇ ਪਏ ਸੀ ਅਸੀਂ ਸਾਰੇ ਆਪਦਾ ਪੂਰਾ ਜ਼ੋਰ ਲਾਵਾਂਗੇ, ਅਸੀਂ ਵੋਟ ਜਿੱਥੇ ਅੱਗੇ ਪਾਉਂਦੇ ਉੱਥੇ ਨਹੀਂ ਪਾਵਾਂਗੇ, ਪਾਰਟੀ ਉਹ ਨਹੀਂ ਪਾਵਾਂਗੇ, ਅਸੀਂ ਪਾਵਾਂਗੇ ਅੰਮ੍ਰਿਤਪਾਲ ਨੂੰ ਵੋਟ ਅਤੇ ਆਪਦਾ ਜ਼ੋਰ ਵੀ ਪੂਰਾ ਲਾਵਾਂਗੇ। ਅਤੇ ਹੋਰ ਜਿਹੜੀਆਂ ਥਾਵਾਂ 'ਤੇ ਜਾਂਦੇ ਹਾਂ ਬਹੁਤ ਸਵਾਗਤ ਕਰਦੇ ਨੇ ਬਹੁਤ ਜ਼ਿਆਦਾ, ਅਤੇ ਉਹ ਆਂਹਦੇ ਵੋਟਾਂ ਪਾਵਾਂਗੇ, ਅਤੇ ਵੋਟਾਂ ਸਾਡੇ ਹਿਸਾਬ ਨਾਲ ਤਾਂ ਅੱਠ ਲੱਖ ਵੋਟ ਪਏ ਜੀ ਨੂੰ, ਘੱਟੋ ਘੱਟ ਅੱਠ ਲੱਖ ਵੋਟ ਪੈ ਜੇ, ਵੱਧ ਪੈ ਜੇ ਫਿਰ ਅਸੀਂ ਕਹਿ ਨਹੀਂ ਸਕਦੇ, ਅੱਠ ਲੱਖ ਦਾ ਤਾਂ ਟੀਚਾ ਹੈ ਨਾ ਸਾਡਾ ਵੀ ਵੋਟ ਨੂੰ ਪਏਗੀ। ਅਤੇ ਹੁਣ ਮੈਂ ਸਾਰੀਆਂ ਸੰਗਤਾਂ ਨੂੰ ਇਹ ਆਹਣਾ ਵੀ ਹੁਣ ਤੁਸੀਂ ਜਿਹੜਾ ਬੀਬੀ ਖਾਲੜੇ ਵਾਲਾ ਉਹ ਮਿਹਣਾ ਆਪਾਂ ਲਾਹੁਣਾ ਹੈ ਅਤੇ ਧੜਾ ਧੜ ਵੋਟਾਂ ਪਾਉਣੀਆਂ ਨੇ, ਜਿਵੇਂ ਤੂੜੀ ਵਾਲਾ ਕੁੱਪ ਭਰੀਦਾ ਆਪਾਂ ਐਵੇਂ ਭਰਨਾ ਹੈ। ਅਤੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਥੇ ਬਾਬਾ ਜੀ ਮੈਂ ਇੱਕ ਗੱਲ ਆਪ ਜੀ ਨੂੰ ਹੋਰ ਪੁੱਛਣੀ ਚਾਹੁੰਦਾ ਆ ਕਿ ਪੰਜਾਬ ਦਾ ਜਿਹੜਾ ਸੱਭਿਆਚਾਰ ਆ, ਪੰਜਾਬ ਦੀ ਭਾਸ਼ਾ ਆ, ਉਹ ਵ- ਜਿਹੜੇ ਸਾਡੇ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਕਰਕੇ ਬੜਾ ਖਰਾਬ ਹੋਇਆ ਆ, ਕਿ ਉਹਨਾਂ ਨੂੰ ਇੱਥੇ ਵੋਟਾਂ ਪਾਉਣ ਦਾ ਅਧਿਕਾਰ ਹੋਣਾ ਚਾਹੀਦਾ?
ਜੀ।
ਮਤਲਬ ਇਹ ਜਿਹੜੇ ਆਪਣੇ ਲੀਡਰ ਨੇ, ਲੀਡਰਾਂ ਪਤਾ ਕੀ ਕਰਨਾ ਹੈ? ਉਹਨਾਂ ਦੀਆਂ ਵੋਟਾਂ ਦੇਣੀਆਂ ਬਣਾ, ਵੋਟਾਂ ਉਹਨਾਂ ਦੀਆਂ ਬਣਾ ਦੇਣੀਆਂ ਤੇ ਵੋਟਾਂ ਦਾ ਪਾਉਣ ਬੱਲੇ ਬੇੜਾ ਗਰਕ ਪੰਜਾਬ ਦਾ ਕਰ ਦਿੱਤਾ। ਆਪਦੀਆਂ ਵੋਟਾਂ ਪਾਉਣ ਬੱਲੇ ਉਹਨਾਂ ਬੇੜਾ ਗਰਕ ਪੰਜਾਬ ਦਾ ਕਰਤਾ। ਇਹ ਜੇ ਪ੍ਰਵਾਸੀ ਦੀਆਂ ਵੋਟਾਂ ਬਣਨੀਆਂ, ਇਹਨਾਂ ਦੀਆਂ ਵੋਟਾਂ ਪਹਿਲਾਂ ਤਾਂ ਬਣਨੀਆਂ ਨਹੀਂ ਚਾਹੀਦਾ, ਇਹਨਾਂ ਦਾ ਆਧਾਰ ਕਾਰਡ ਹੀ ਨਹੀਂ ਇੱਥੇ ਬਣਨਾ ਚਾਹੀਦਾ ਪੰਜਾਬ ਵਿੱਚ, ਇਹ ਆਪਦੇ ਉੱਥੇ ਬਣਾਉਣ। ਇਹ ਜਿਹੜੇ ਆਪਣੇ ਲੰਡੂ ਲੀਡਰ ਨੇ ਜਿਹੜੇ ਨਿੱਕੇ, ਇਹ ਦਬਾ ਦਾ ਧੜ ਧੜ ਉਹਨਾਂ ਦੀਆਂ ਬਣਾ ਦਿੰਦੇ ਨੇ, ਫਿਰ ਉਹਨਾਂ ਥੋੜ੍ਹੇ ਥੋੜ੍ਹੇ ਪੈਸੇ ਦੇ ਕੇ ਤੇ ਵੋਟਾਂ ਖਰੀਦ ਲੈਂਦੇ ਨੇ। ਸ਼ਰਾਬ ਦੇਤੀ, ਡੋਡੇ ਫੀਮ ਦੇ ਤੇ ਸਮੈਕ ਦੇਤੀ ਤੇ ਉਹ ਫਿਰ ਖਰੀਦੇ ਜਾਂਦੇ ਤੇ ਉਹ ਫਿਰ ਵੋਟਾਂ ਇਹਨਾਂ ਨੂੰ ਪੈ ਜਾਂਦੀਆਂ ਨੇ। ਇਹ ਵੋਟਾਂ ਤਾਂ ਦੇ ਨਾਲ ਪ੍ਰਵਾਸੀਆਂ ਦੀਆਂ ਬਣਾਉਂਦੇ ਨੇ। ਇਹ ਪ੍ਰਵਾਸੀ ਤੇ ਵੋਟਾਂ ਨਹੀਂ ਬਣਾਉਣੀਆਂ ਚਾਹੀਦੀਆਂ, ਇਹ ਤਾਂ ਅੱਖਾਂ ਆਪਣੇ ਨੂੰ ਕੱਢਦੇ ਨੇ। ਤੇ ਮੈਂ ਤਾਂ ਜਿਹੜੇ ਬਣਾਉਂਦੇ ਨੇ ਉਹਨਾਂ ਨੂੰ ਵੀ ਆਨਾ ਵੀ ਬਣਾਉਣੀਆਂ ਨਹੀਂ ਚਾਹੀਦੀਆਂ ਤੇ ਜਿਹੜੀਆਂ ਬਣਾਈਆਂ ਨੇ ਵੋਟਾਂ ਨਹੀਂ ਇੱਥੇ ਪੈਣੀਆਂ ਚਾਹੀਦੀਆਂ।